ਕੜਾਈ ਦੇਖੋ।
ਇਹਦਾ ਇੱਕ ਕੁੰਡਾ ਹੈਗਾ, ਇੱਕ ਹੈ।
ਦੇਖੋ, ਸੇਵਾ ਸ਼ੁਰੂ ਹੋ ਗਈ ਹੁਣ sir. Hello, hi everyone, welcome to our new vlog. So ਉਸ ਦਿਨ ਤੁਹਾਨੂੰ ਪਤਾ ਸੀ ਅਸੀਂ ਖੇਤ 'ਚ ਗਏ ਸੀ। ਅੱਜ ਅਸੀਂ ਆਏ ਮਹਿਕ ਕੇ ਘਰ ਤੇ ਅੱਜ ਸੋਚ ਕੇ ਨਹੀਂ ਸੀ ਆਏ ਕੋਈ ਵੀ ਰੈਸਿਪੀ ਕੀ ਬਣਾਉਣਾ, ਬਟ ਹਾਂ, ਰਸਤੇ 'ਚ ਆਉਂਦੇ ਆਉਂਦੇ ਸਲਾਹ ਬਣ ਗਈ। ਜਿਹੜੀ ਗੋਭੀ ਬਚ ਗਈ ਸੀ ਨਾ ਉਸ ਦਿਨ, ਉਹੀ ਮਤਲਬ ਕੱਲ੍ਹ ਹੀ ਲੈ ਕੇ ਆਏ ਸੀ, ਫਰੈਸ਼ ਗੋਭੀ ਸੀਗੀ, ਉਹ ਥੋੜ੍ਹੀ ਬਚ ਗਈ ਸੀ, ਫਿਰ ਅੱਜ ਉਹਨੂੰ ਰੀਯੂਜ਼ ਕਰ ਲਾਂਗੇ। ਰੀਯੂਜ਼ ਨਹੀਂ, ਮਤਲਬ ਉਹਨੂੰ ਯੂਜ਼ ਕਰ ਲਾਂਗੇ। ਸੋ ਅੱਜ ਗੋਭੀ ਦੇ ਪਕੌੜੇ ਐਂਡ then ਉਹਨੂੰ ਕੜੀ ਦੇ ਵਿੱਚ ਪਾਵਾਂਗੇ, ਕਿਉਂਕਿ ਗਲੂਟਨ ਵਗੈਰਾ, ਰੋਟੀ ਵਗੈਰਾ ਖਾਣੀ ਨਹੀਂ ਹੈਗੀ ਫॉर ਸਮ ਡੇਜ਼, ਉਹ ਬੰਦ ਹੈ। ਸੋ ਅੱਜ ਫਿਰ ਤੋਂ ਚਾਵਲ। ਸੋ ਅੱਜ ਆਪਾਂ ਖੇਤ 'ਚ ਬਣਾਵਾਂਗੇ, ਨਾਲ ਨਾਲ ਤੁਸੀਂ ਵੀ ਇੰਜੋਏ ਕਰੀਏ। ਆਇਆ ਸਮਾਨ।
ਧਨੀਆ ਆ, ਆ ਹਲਦੀ ਆ, ਆ ਮਿਰਚ।
ਟੋਮੈਟੋ ਚਾਹ ਨਾਲ ਖਾਵਾਂਗੇ?
ਨਹੀਂ, ਅੱਜ ਬਿਸਕਿਟ ਖਾਵਾਂਗੇ ਚਾਹ ਨਾਲ।
ਤੇ ਅੱਛਾ, ਇਹ ਸਾਰੇ ਮਸਾਲੇ ਐਵੇਂ ਪੈਕ ਕਰ ਲਿਆਂਦੇ?
ਹਾਂ।
ਵਾਹ, ਦਿਮਾਗ ਦਾ ਜਾਨੂੰ ਤੇਰਾ ਬਥੇਰਾ ਚੱਲਦਾ। ਉਹ ਸ਼ਲਗਮ ਕਾਹਦੇ ਲਈ ਲਿਆਂਦਾ?
ਇਹ ਮੈਂ ਖਾਊਂਗੀ। ਗੋਭੀ ਦੇ ਪਕੌੜੇ ਬਣਾ ਕੇ ਕੜੀ ਚ ਪਾਵਾਂਗੇ। ਗੋਭੀ
ਸਫਾਈ ਨਹੀਂ ਕਰ ਲਓ, ਖਾ ਲਾਂਗੇ, ਹੋਰ ਸਿੱਟਣ।
ਨਾ ਨਾ, ਖਾਵਾਂਗੇ ਲਵੇ ਬਹਿ ਕੇ।
ਸਾਰਾ ਇੰਤਜ਼ਾਮ ਕਰਕੇ
ਲੈ ਕੇ ਆਏ ਆ।
ਜਾਨੂੰ ਪਰਫੈਕਟ ਹੈ ਨਾ, ਗੱਲਾਂ ਗੱਲਾਂ 'ਚ ਹੀ ਕੰਮ ਹੋ ਜਾਂਦਾ ਹਨਾ।
ਐਂ ਤਾਂ ਮੈਂ ਖਾਣ ਚ ਮੈਂ ਕੱਚੀਆਂ ਸਬਜ਼ੀਆਂ ਸਭ ਤੋਂ ਵੱਧ ਖਾਂਦੀ ਹਾਂ।
ਤੁਹਾਨੂੰ ਤਾਂ ਡਾਈਜੈਸ਼ਨ ਸਹੀ ਆ, ਮੇਰੇ ਤਾਂ ਪਚਦਾ ਨਹੀਂ ਹੈ ਜਾਂ ਕੁਛ, ਤਾਂ ਹੀ ਨਹੀਂ ਮੇਰਾ ਡਾਈਜੈਸ਼ਨ ਸਹੀ ਹੈਗਾ।
ਮੈਂ ਸਿਰਫ ਇੱਕ ਬਤਾਊਂ ਨੂੰ ਛੱਡ ਕੇ ਮੂਲੀਆਂ, ਗਾਜਰਾਂ, ਮਟਰ, ਸਲਗਮ, ਗੋਭੀ ਸਾਰਾ ਕੁਝ ਕੱਚਾ ਖਾ ਜਾਂਦੀ ਹਾਂ।
ਬਤਾਊਂ ਵੀ ਖਾ ਕੇ ਦੇਖੀ ਕਦੇ?
ਇੱਕ ਅੱਧੀ ਵਾਰੀ ਤਾਂ ਖਾਧਾ ਆ। ਸ਼ਿਮਲਾ ਮਿਰਚ ਤੱਕ ਮੈਂ ਥੋੜੀ ਜਿਹੀ ਆਇਲ ਕਰਕੇ ਬੇਬੀ ਜਾਨੂ ਨੇ ਇੱਕ ਵਾਰੀ ਪਟਿਆਲੇ ਖਿਲਾਈ ਸੀ, ਉਸ ਤੋਂ ਬਾਅਦ ਫਿਰ ਮੈਨੂੰ ਵਧੀਆ ਲੱਗਣ ਲੱਗੀ।
ਹਾਏ ਹਾਏ, ਬਦਤਮੀਜ਼। ਉਹ ਸੀਗਾ, ਉਹ ਵੈਜ ਰੋਲ ਸੀਗਾ ਉਹਦੇ ਸੀ।
ਨਾਸ਼ਤਾ ਜਾਂ 12 ਵਜੇ ਹੋ ਰਿਹਾ।
ਦੇਖੋ, ਸੇਵਾ ਸ਼ੁਰੂ ਹੋ ਗਈ ਹੁਣ ਸਰ।
ਹਾਂ, ਠੀਕ ਹੈ, ਹੁਣ ਚਾਹ ਨਾਲ ਬਿਸਕਿਟ ਵੀ ਖਾਵਾਂਗੇ।
ਸਾਰਾ ਇੰਤਜ਼ਾਮ।
ਬੀਬੀ ਨੂੰ ਕਹਿੰਦੇ ਤੇ ਬੀਬੀ ਦੇ ਘਰ ਦੀ ਰੋਟੀ ਮਿੱਸੀ ਬਣੀ ਸੁਦਨ ਸਾਗ ਨਾਲ।
ਫਿਰ ਸਾਤੋਂ ਨਹੀਂ ਖਾਧਾ, ਮੇਰੇ ਅਸੀਂ ਬਣਾਇਆ ਸੀ ਇੰਨੀ ਮਿਹਨਤ ਨਾਲ।
ਬਣਾ ਤਾਂ ਘਰੇ ਵੀ ਸਕਦੇ ਸੀ, ਪਰ ਨਹੀਂ, ਪੁੱਠੇ ਪੰਗਾ ਕਿਵੇਂ ਲਵਾਂਗੇ ਫਿਰ?
ਕਿਹੜੀ ਵਾਰੀ ਗਏ ਸੀ ਸਾਡੀ ਕਰੀਏ?
ਪੁੱਛਣੀ ਪੈਣੀ ਆ।
ਉਹ ਵਾਲੀ।
ਜਗ੍ਹਾ ਲੱਭਣੀ ਪੈਣੀ ਆ ਸਾਨੂੰ, ਇਹ ਆ ਚੱਕਰ। ਜਾਨੂੰ ਉਹ ਤੇ ਗੋਲਾਂ ਲੱਗੀਆਂ ਹੋਣਗੀਆਂ, ਦੇਖ ਕੇ ਆਵਾਂਗੇ ਬਾਅਦ ਚ, ਖਾਣ ਵਾਲੀਆਂ ਹੁੰਦੀਆਂ ਨੇ। ਪਤਾ ਤੈਨੂੰ?
ਚੁੱਲ੍ਹਾ ਦੂਰ ਨਹੀਂ ਬਣਾਉਂਦੇ ਉਰੇ।
ਪਤਾ ਤੈਨੂੰ ਗੋਲਾਂ ਦਾ ਕੀ ਹੁੰਦੀਆਂ ਨੇ?
ਬੂਟੇ ਨੇ ਆਹ।
ਹਾਂ, ਇਹਨਾਂ ਤੇ ਹੁੰਦੀਆਂ ਨੇ, ਬਾਅਦ ਚ ਖਾਵਾਂਗੇ। ਚੱਲ ਆ ਚੁਕੰਦਰ ਨੇ ਜਾਨੂੰ, ਧਨੀਆ ਹੈਗਾ ਵਿੱਚ ਪਾਉਣ ਨੂੰ।
ਤਾਜ਼ਾ ਤਾਜ਼ਾ ਹਨਾ।
ਹੂੰ।
ਉਰੇ ਬਣਾਉਂਦੇ ਆ ਚੁੱਲ੍ਹਾ ਜਾਨੂੰ।
ਉਰੇ ਬਣ ਜੂ?
ਹਾਂ।
ਬਣਾ ਲਾ।
ਉਰੀ ਬਣਾ ਲੈਣਾ।
ਇਹ ਤੇ ਪਾਲਕ ਦੇਖ, ਪਕੌੜਿਆਂ 'ਚ ਪਾਲਕ ਵੀ ਪਾ ਦਾਂਗੇ। ਪਾਲਕ ਹੈਗੀ ਦੇਖ ਕਿਤੇ, ਵਿੱਚ ਪਾਈ ਜਾਊ।
ਆਹ ਤਾਂ ਪਾਲਕ।
ਕਿੱਥੇ ਆ?
ਵਾਓ।
ਹੋਰ ਪਕੌੜਿਆਂ 'ਚ ਪਾਲਕ।
ਪਰ ਤੈਨੂੰ ਆਪਣੇ।
ਆਹ ਗੋਭੀ ਧੋਤੀ ਹੀ ਆ।
ਪਾਲਕ ਹੈ ਨਾ ਫਰੈਸ਼ ਤੋੜ ਲਿਆ ਤੇ ਗੋਭੀ।
ਗੋਭੀ ਅਸੀਂ ਬੋਇਲ ਕਰ ਲਈ ਤੇ ਅਸੀਂ ਮਸਾਲੇ ਵਾਲਾ ਹਨਾ ਸਾਰਾ ਜਿਹੜਾ ਉਹ ਸੀਗਾ ਬਾਕਸ, ਉਹ ਅਸੀਂ ਇਦਾਂ ਹੀ ਚੱਕ ਲਿਆਂਦਾ। ਇੰਨਾ ਕੁ ਨੇੜੇ ਠੀਕ ਆ।
ਹਾਂ, ਹੋ ਗਈ।
ਇੱਥੇ ਹੀ ਰੱਖ ਦੋ ਬਸ ਪਾਣੀ।
ਆ ਜਾਈ।
ਮੈਂ ਲੈ ਕੇ ਆਉਂਦੀ ਹਾਂ
ਆਲੂ ਇੱਕ ਹੀ ਪਾਵਾਂਗੀ ਆ।
ਫਿਰ ਜ਼ਿਆਦਾ ਹੋ ਜਾਣਗੇ।
ਪਿਆਜ਼ ਆਹ ਵੀ ਹੋ ਗਿਆ, ਪਾਲਕ ਵੀ ਹੋ ਗਿਆ,
ਅੱਛਾ ਅੱਛਾ,
ਫਿਰ ਬਾਹਲਾ ਹੋ ਜਾਊਗਾ।
ਗੋਭੀ ਵੀ ਹੋ ਗਈ।
ਠੀਕ ਆ, ਬਸ ਠੀਕ ਆ, ਠੀਕ।
ਆਲੂ ਨਾਲ ਜੁੜ ਜੂ ਨਾਲੇ।
ਹੋਰ
ਆਲੂ ਵਾਲਾ ਨਹੀਂ।
ਆਂਟੀ ਕਹਿੰਦੇ ਵੀ ਤੁਹਾਨੂੰ ਅੰਦਰ ਹੀ ਬਣਾ ਲੈਣਾ ਚਾਹੀਦਾ ਸੀਗਾ ਸਾਰਾ ਕੁਛ, ਕਿਉਂਕਿ ਅੰਦਰ ਚੁੱਲ੍ਹਾ ਹੈਗਾ ਆ, ਬਟ ਜਿਹੜਾ ਦੇਸੀ ਜੇ ਜੁਗਾੜ ਲਾਉਣ 'ਚ ਸਵਾਦ ਆਉਂਦਾ ਹੈ ਨਾ, ਉਹ ਇੱਦਾਂ ਆਉਂਦਾ ਨਹੀਂ ਨਾ। ਹੁਣ ਦੇਖੋ, ਇੱਥੋਂ ਹੀ ਫਰੈਸ਼ ਪਾਲਕ ਤੋੜਿਆ, ਫਰੈਸ਼ ਗੋਭੀ ਕੱਲ੍ਹ ਵਾਲੇ ਵਲੌਗ 'ਚ ਦੇਖਿਓ ਲੈ ਕੇ ਆਏ ਸੀ ਅਸੀਂ, ਉਹ ਵਾਲੀ ਥੋੜ੍ਹੀ ਜਿਹੀ ਬਾਕੀ ਬਚ ਗਈ ਸੀ, ਕਿਉਂਕਿ ਇੱਕ ਗੋਭੀ ਦੇ ਫੁੱਲ ਨਾਲ ਹੀ ਸਬਜ਼ੀ ਬਣ ਗਈ ਸੀ। ਰੈਸਟ ਆਫ ਦਾ ਗੋਭੀ ਅਸੀਂ ਘਰ ਲੈ ਗਏ ਸੀ, ਸੋ that ਲਿਸ਼ਕੋਰ ਪੈ ਰਹੀ ਹੈ ਵੀ ਅਗਲੇ ਉਹਦੇ 'ਚ ਯੂਜ਼ ਹੋ ਜੇ। ਹੁਣ ਅਗਰ ਤੁਹਾਨੂੰ ਦਿਖ ਰਿਹਾ ਤਾਂ ਧਨੀਆ ਵੀ ਹੈਗਾ ਆ ਇੱਥੇ, ਸੋ ਇਹ ਫਰੈਸ਼ਲੀ ਯੂਜ਼ ਹੋ ਜਾਊਗਾ। ਸੋ ਸਾਰੀਆਂ ਚੀਜ਼ਾਂ ਅੱਜ ਨੈਚੁਰਲ ਨੇ ਜਿਹੜੀਆਂ ਯੂਜ਼ ਹੋਣਗੀਆਂ। ਐਂਡ ਅੱਜ ਬਣੂਗਾ ਗੋਭੀ ਦੇ ਪਕੌੜੇ ਵਾਲੀ ਕੜੀ ਪਲੱਸ ਚਾਵਲ ਜਾਂ ਫਿਰ ਰੋਟੀ ਨਾਲ। ਤੇ ਜਾਨੂ ਹੁਣ ਲੈਣ ਗਈ ਆ ਪਾਣੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਆ ਐਂਡ ਮੈਨੂੰ ਧੁੱਪ ਬਹੁਤ ਜ਼ਿਆਦਾ ਲੱਗ ਰਹੀ ਹੈ। ਜਾਨੂ ਆ ਗਈ ਪਾਣੀ ਲੈ ਕੇ। ਤੇ ਤੁਸੀਂ ਸਾਨੂੰ ਇੱਕ ਗੱਲ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵਾਲੇ ਨੈਚੁਰਲ ਵਲੌਗਸ ਅੱਛੇ ਲੱਗਦੇ ਆ ਜਾਂ ਉਹ ਜਿਹੜਾ ਬਸ ਸ਼ੋਅ ਆਫ ਜਿਹਾ ਉਹੀ ਅੱਛਾ।
ਕੜਾਹੀ ਜਾਨੂੰ ਆ ਚੱਕ ਲਿਆਂਦੀ।
ਕਰ ਅਸੀਂ ਦੋਨੋਂ ਹੀ ਲਵਾਂਗੇ।
ਜਾਨੂੰ ਆ ਕੜਾਹੀ ਠੀਕ ਆ।
ਕੜਾਈ ਦੇਖੋ ਓਏ, ਹਾਂ ਪਕੌੜੇ ਇੰਨੇ।
ਇਹਦਾ ਇੱਕ ਕੁੰਡਾ ਹੈਗਾ, ਇੱਕ ਹੈ ਨਹੀਂ।
ਆ ਚਲੋ ਇੱਥੇ ਧਰ। ਅਰੇ ਇੱਥੇ ਤੱਤੂ ਧਰੀ ਆ ਸਮਾਨ ਕੋਲੇ ਚੱਕੋ। ਆਹ ਤੁਹਾਡੀ ਬਾਲਟੀ ਪਾਣੀ ਦੀ ਆ। ਹਰ ਚੀਜ਼ ਧੋ ਕੇ ਵਰਤਣੀ, ਥੱਲੇ ਕੋਈ ਚੀਜ਼ ਨਹੀਂ ਵਰਤਣੀ।
ਨਾ ਅਸੀਂ ਕੋਈ ਵਰਤਦਾ ਹੀ ਨਹੀਂ।
ਹਾਂ,
ਕੁਛ ਤੜਕਾ ਲਾਉਣ ਨੂੰ ਵੀ ਕੱਟ ਲਈ ਪਿਆਜ਼।
ਉਧਰ ਲੈ ਆਇਓ ਜਾਣੀ।
ਨਾ ਬਸ ਇਹ ਚੀਜ਼ ਸਰ ਜਾਣਾ, ਬਹੁਤ ਕੁਛ ਆਉਣ ਤਾਂ ਪਕੌੜਿਆਂ 'ਚ ਪਾਉਣ ਨੂੰ।
ਨਹੀਂ ਹੈਗਾ ਯਾਰ।
ਟ੍ਰੇਨ ਜਾ ਰਹੀ ਹੈ, ਤੁਹਾਨੂੰ ਆਵਾਜ਼ ਆਊਗੀ।
ਬਾਏ।
ਆਹ ਵਾਲਾ ਪਿਆਜ਼ ਤੜਕੇ ਨੂੰ ਰੱਖ ਲਾਂਗੇ ਥੋੜ੍ਹੀ ਦੇਰ ਨੂੰ।
ਇਹ ਚਲੋ ਇਹਨੂੰ ਥੋੜਾ ਜਿਹਾ ਬਰੀਕ ਧਨੀਏ 'ਚ ਫੋਟੋ ਖਿੱਚਾਂਗੇ।
ਹਾਂ
ਉਹ ਨਿਸਰਿਆ ਹੋਇਆ ਹੈਂ।
ਯਾਰ, ਤੇਰੇ ਇੱਥੇ ਲਾਵਾਂ ਫੁੱਲ ਲਾਰ।
ਅੱਛਾ, ਕਿੱਥੋਂ ਮਿਲ ਗਿਆ ਤੈਨੂੰ ਮੂੰਗਰਿਆਂ ਦੇ?
ਉਹ ਦੇਖ ਕਿੰਨੇ ਖਿੜੇ ਹੋਏ। ਦੇਖ ਜਾਨੂੰ ਉਧਰ ਨੂੰ ਕਰਕੇ ਦਿਖਾ, ਸੋਹਣਾ ਲੱਗਦਾ। ਵਾਹ।
Thank you. ਮੈਂ ਤੇਰੇ ਦੇਖੀ ਕਿੱਡਾ ਵੱਡਾ ਲਾਉਂਗੀ ਮੈਂ ਉੱਪਰ ਛਤਰਾ ਹੀ ਤੋੜ ਲਿਆ ਹੁਣ।
ਹੂੰ।
ਹੁਣ ਆਪਾਂ ਨੂੰ ਚਾਹੀਦੀਆਂ ਨੇ ਤਿੰਨ ਹੋਰ ਇੱਟਾਂ ਹਨਾ। ਥੋੜਾ ਕਹੀ
ਬਾਲਟੀ ਚੱਕੋ।
ਹੋਰ ਫਿਰ ਉਹ ਐਂ ਕਰੋ, ਬਾਲਟੀ ਤੋਂ ਕਹੀਂ ਇੱਧਰ ਨੂੰ ਕਰ ਦਿੰਦੇ ਆ, ਵਿੱਚ ਧੋਵਾਂਗੇ ਆਹ ਪਾਲਕ ਵਗੈਰਾ।
ਚੱਲ
ਆ ਧਰ ਦੋ ਪਾ ਵੀ ਪਹਿਲਾਂ।
ਹਾਂ, ਉਹ ਚੱਕੀ ਲੱਗਣੀ।
ਉਹਦੇ ਨਾਲ ਥੋੜੀ ਇੱਧਰ ਚਲਾ ਲੈਂਦਾ।
ਚੜ ਜਾਣੀ ਇਹਦੇ ਨਾਲ ਹੀ, ਕਿਉਂਕਿ ਉਹ ਹੈ ਨਾ
ਜਿਹੜਾ ਕੱਢ ਮੇਰੇ ਬਾੜੀ ਸਾਫ਼ ਹੋ ਜੀ।
ਲਸਣ, ਫਿਰ ਲਸਣ ਪਾਉਣਾ ਜਾਨੂੰ।
ਸਾਫ ਤਾਂ ਗੱਠਾ ਪੱਟ ਲਾ, ਉਹ ਸਿਲਕੇ ਨਾਲ ਆ ਵਿੱਚ ਸਿਲਕੇ ਪਾ ਦੇ।
ਹੋਰ ਹਰਾ ਇੱਕ ਪਾਵਾਂਗੇ ਬਸ।
ਫਿਰ ਸਿਲਕੇ ਫਿਰ ਵਿੱਚ ਹੀ ਪਾ ਦੇ।
ਹਾਂ, ਨਹੀਂ ਤਾਂ ਮੂੰਹ ਜਿਹਾ ਛਿੱਲਿਆ ਜਾਊਗਾ ਨਾ।
ਇੱਕ ਤੜਕੇ ਚ ਪਾ ਲਾਂਗੇ।
ਦਿਮਾਗ ਲੈਣਾ ਫੂਕ ਜੇ ਮੱਚ ਲਾਂਗੇ।
ਚਲਾ ਜਾਊਗਾ, ਚੱਲਣ ਦੇ।
ਵਧੀਆ ਆਊਗਾ ਫਿਰ, ਮੈਂ ਕਹਿੰਦੀ ਇੱਥੋਂ ਟਾਈਮ ਲੱਗੂ ਐ।
ਨਹੀਂ ਨਹੀਂ, ਇੱਕ ਵਾਰੀ ਅੱਗ ਚੱਲਣ ਦੇ ਤਾਂ ਸਹੀ। ਮੈਂ ਆਹ ਕੱਟ ਲਿਆ ਫਿਰ ਆਪਾਂ।
ਹੁਣ ਜਿਹੜਾ ਸਮਾਨ ਤਿਆਰ ਕਰ ਲਿਆ, ਆਹ ਕੱਟ ਕਰ ਲਏ ਸੀਗੇ ਅਨੀਅਨ, ਪੋਟੈਟੋ, ਬਸ ਇਹਨਾਂ ਨੂੰ ਵਾਸ਼ ਕਰ ਲਾਂਗੇ। ਵੈਸੇ ਤਾਂ ਕੱਟਣ ਤੋਂ ਪਹਿਲਾਂ ਵਾਸ਼ ਕਰਨੀ ਸੀ, ਪਰ ਜਦੋਂ ਆਪਾਂ ਨਾ ਘਰ ਤੋਂ ਬਾਹਰ ਹੁੰਦੇ ਆ, ਥੋੜਾ ਬਹੁਤ ਜੁਗਾੜ ਲਾਉਣਾ ਪੈਂਦਾ ਵੀ ਮਤਲਬ ਜਿਹੜੀ ਚੀਜ਼ ਜਦੋਂ ਮਿਲ ਰਹੀ ਆ ਉਦੋਂ ਹੀ ਸਹੀ ਹੈ ਨਾ। ਤੇ ਪਾਲਕ ਨਾਲ ਦੀ ਨਾਲ ਹੀ ਵਾਸ਼ ਕਰਕੇ ਉਦੋਂ ਨੂੰ ਮੈਂ ਪ੍ਰਾਂਤ ਵਾਸ਼ ਕਰਕੇ ਲਿਆਉਣੀ ਆ, ਫਿਰ ਵਾਸ਼ ਕੀਤਾ ਹੋਇਆ ਇਹ 'ਚ ਹੀ ਕੱਢਣਾ।
ਨਾਲ ਹੀ ਸੀ। ਨਾ ਨਾ, ਉੱਚ ਪਾਵਾਂਗੇ।
ਆ ਪਾਣੀ ਚ ਪਤਾ।
ਇਹਨੂੰ ਪ੍ਰੋਪਰ
ਅੱਛਾ।
ਪ੍ਰਾਂਤ ਵਾਸ਼ ਕਰ ਲਈ, ਉਦੋਂ ਨੂੰ ਸੁੱਕ ਜੂਗੀ, ਇਹਨੂੰ ਖੜੀ ਕਰ ਦਿੰਨੇ ਆ ਇੱਥੇ।
ਹਾਂ, ਇੱਥੇ ਕਰ ਲੈ।
ਨਹੀਂ, ਪੇੜ ਸਾਡੇ ਘਰੇ ਹੁੰਦੀ ਪੇੜ ਨਹੀਂ ਤਾਂ ਰਹਿਣਾ ਪੈਂਦਾ। ਉਧਰੇ ਗਏ, ਸਾਡੀ ਮੰਮੀ ਅੱਧੇ ਭਾਂਡੇ ਕਮਾਤੇ ਸਾਡੇ ਆਉਂਦੇ ਹਨ। ਲੱਪ ਪਤਾ ਨਹੀਂ ਕਿਹਨੇ ਗੱਟੇ ਕੋਲ ਲੈ ਗਏ। ਮੈਂ ਕਿਹਾ ਤੇਰੇ ਸਿਰ ਤੇ ਘਰ ਨਹੀਂ ਛੱਡ ਸਕਦੀ ਮੈਂ ਤੂੰ।
ਦਾ ਚੁੱਲ੍ਹਾ ਜਲ ਗਿਆ। ਆਂਟੀ ਨੇ ਬਹੁਤ ਹੈਲਪ ਕੀਤੀ ਹੈ, ਮੈਂ ਕਿਤੇ ਮੰਮਾ ਨੇ ਫਟਾਫਟ ਜਲਾਤਾ, ਸਾਨੂੰ ਟਾਈਮ ਲੱਗਣਾ ਸੀਗਾ। ਹੈਂਡ ਵਾਸ਼ ਕਰ ਲਈ, ਸਾਰਾ ਹਾਈਜੀਨ ਕੰਮ ਹੋ ਰਿਹਾ। ਐਂਡ ਮਸਾਲੇ ਵਗੈਰਾ ਵੀ ਆ ਗਏ ਸਾਡੇ ਕੋਲ, ਠੀਕ ਹੈ। ਤੇ ਬੇਸਨ ਅਸੀਂ ਛਾਣ ਕੇ ਲੈ ਕੇ ਆਏ ਹਾਂ ਆਲਰੇਡੀ। ਤੇ ਆਹ ਵਾਲਾ ਸਾਡਾ ਜਿਹੜਾ ਕਟਿੰਗ ਵਾਲਾ ਸਮਾਨ ਸੀਗਾ, ਤੁਸੀਂ ਦੇਖਿਆ ਹੀ ਹੈ, ਕੱਟ ਕਰਤਾ। ਹੁਣ ਆਪਣੇ ਕੋਲ ਪ੍ਰਾਂਤ ਆ ਗਈ, ਇਹ ਆਲਰੇਡੀ ਛਾਣਿਆ ਹੋਇਆ ਸਾਰਾ ਕੁਝ, ਅਸੀਂ ਘਰੋਂ ਛਾਣ ਕੇ ਪੈਕ ਕਰਕੇ ਲੈ ਕੇ। ਫਿਲਹਾਲ ਆਪਾਂ ਥੋੜਾ ਜਿਹਾ ਹੋਰ ਪਾ ਰਹੇ ਆ ਇੱਧਰੋਂ, ਕਿਉਂਕਿ ਹਿਸਾਬ ਨਹੀਂ ਹੈਗਾ ਸਾਨੂੰ ਪੂਰਾ ਵੀ ਕਿੰਨਾ ਕੁ, ਕਿਉਂਕਿ ਘਰੇ ਤਾਂ ਮੰਮਾ ਦੇ ਉਹਦੇ 'ਚ ਹੁੰਦਾ ਨਾ, ਮੰਮਾ ਦੇ ਅੰਡਰ ਰਹਿ ਕੇ ਕੰਮ ਹੁੰਦਾ, ਫਿਰ ਪਤਾ ਹੁੰਦਾ ਵੀ ਆਹ ਚੀਜ਼ ਇੰਨੀ ਕੁ ਪਾਉਣੀ ਆ, ਇੱਥੇ ਨਹੀਂ ਪਤਾ।